Sat Sri ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਟਾਕ ਪੰਜਾਬੀ ਉੱਤੇ। ਸੋ ਗੱਲਬਾਤ ਦੋਸਤੋ ਕਰਾਂਗੇ ਪੰਦਰਾਂ ਅਗਸਤ ਤੋਂ ਬਾਅਦ ਦੀ, ਜਦੋਂ ਪੰਜਾਬ ਦਾ ਫਿਰੋਜ਼ਪੁਰ ਜ਼ਿਲ੍ਹਾ ਹੈ ਜਿਹੜਾ ਇਹ ਪਾਕਿਸਤਾਨ ਵਾਲੇ ਪਾਸੇ ਚਲਾ ਗਿਆ ਸੀਗਾ। ਫਿਰ ਕੀ ਚੱਕਰ ਬਣਿਆ ਕਿ ਇੱਧਰ ਲਿਆਉਣਾ ਪਿਆ ਅੰਗਰੇਜ਼ਾਂ ਨੂੰ, ਗੱਲਬਾਤ ਦੱਸਾਂਗੇ। ਤੇ ਕੁਝ ਵੰਡ ਜਦੋਂ ਹੋਈ ਹੈ, ਉਜਾੜੇ ਜਦੋਂ ਪਏ ਆ, ਉਸ ਸਮੇਂ ਦੇ ਕੁਝ ਜਿਹੜੇ ਪਰਿਵਾਰ ਸੀ ਉਹਨਾਂ ਦੇ ਨਾਲ ਕੀ ਬੀਤਿਆ ਵੀ ਦੱਸਾਂਗੇ ਤੁਹਾਨੂੰ। ਸੋ ਵੀਡੀਓ ਬਹੁਤੀ ਲੰਬੀ ਨਹੀਂ, ਛੇ ਸੱਤ ਮਿੰਟ ਦੀ ਬਣੂਗੀ, ਇਹਨੂੰ ਸਾਰੀ ਨੂੰ ਸੁਣਿਓ ਜ਼ਰੂਰ, ਸੁਣਨ ਵਾਲੀ ਹੈ ਗੱਲਬਾਤ, ਕਿਉਂਕਿ ਪੰਦਰਾਂ ਅਗਸਤ ਆ ਰਿਹਾ ਹੈ ਤੇ ਇਹ ਗੱਲਬਾਤ ਆਪਾਂ ਨੂੰ ਸੁਣਨੀ ਚਾਹੀਦੀ। ਇਤਿਹਾਸ ਹੈ ਆਪਣਾ ਕਿ ਕਿਵੇਂ ਉਜਾੜੇ ਪਏ ਸੀਗੇ, ਪੰਜਾਬ ਦੀ ਵੰਡ ਹੋਈ। ਸੋ ਖੈਰ ਵੀਡੀਓ ਸ਼ੇਅਰ ਵੀ ਕਰਿਓ ਜ਼ਰੂਰ ਤੇ ਚੈਨਲ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਆਪਣਾ ਉਹ ਵੀ ਜ਼ਰੂਰ ਕਰੋ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਦੋਸਤੋ ਇਹ ਕਹਾਣੀ ਹੈ ਜਿਹੜੀ ਇਹ ਸੱਤਰ ਸਾਲ ਪਹਿਲਾਂ ਦੀ ਹੈ, ਜਦੋਂ ਕਿ ਫੈਸਲਾ ਹੋ ਚੁੱਕਾ ਸੀ ਕਿ ਭਾਰਤ ਦੀ ਵੰਡ ਹੋਊਗੀ ਤੇ ਇੱਕ ਨਵਾਂ ਦੇਸ਼ ਪਾਕਿਸਤਾਨ ਬਣੂਗਾ। ਹੁਣ ਭਾਰਤ ਦੀ ਵੰਡ ਕਿਵੇਂ ਹੋਊਗੀ, ਯਾਨੀ ਕਿ ਕਿਹੜਾ ਹਿੱਸਾ ਭਾਰਤ 'ਚ ਰਹੂਗਾ, ਕਿਹੜਾ ਪਾਕਿਸਤਾਨ ਦੇ ਹਿੱਸੇ ਆਊਗਾ, ਇਹਨੂੰ ਤੈਅ ਕਰਨ ਦੀ ਜ਼ਿੰਮੇਵਾਰੀ ਸੀ ਜਿਹੜੀ ਇਹ ਅੰਗਰੇਜ਼ਾਂ ਦਾ ਇੱਕ ਵਕੀਲ ਸੀ ਸਿਰਲ ਰੈਡਲਿਫ, ਇਹਨੂੰ ਦਿੱਤੀ ਗਈ ਸੀ। ਹੁਣ ਰੈਡਲਿਫ ਵੰਡ ਤੋਂ ਪਹਿਲਾਂ ਦੇ ਹਿੰਦੁਸਤਾਨ ਦੇ ਨਕਸ਼ੇ ਉੱਤੇ ਪੰਜਾਬ ਦੀ ਵੰਡ ਦੀ ਲਗੀ ਲਕੀਰ ਹੈ ਜਿਹੜੀ ਇਹ ਖਿੱਚ ਚੁੱਕਿਆ ਸੀ। ਕੁਝ ਹੀ ਦਿਨਾਂ ਬਾਅਦ ਫਿਰ ਉਸ ਸਮੇਂ ਦਾ ਜੋ ਤਤਕਾਲੀ ਵਾਇਸਰਾਏ ਸੀਗਾ ਮਾਊਂਟਬੈਟਨ, ਇਹਨੇ ਰੈਡਲਿਫ ਨੂੰ ਆਪਣੇ ਘਰੇ ਖਾਣੇ ਉੱਤੇ ਸੱਦਿਆ ਸੀ। ਖਾਣੇ ਦੀ ਮੇਜ਼ ਤੇ ਦੋਵਾਂ ਦੇ ਵਿਚਾਲੇ ਪਾਕਿਸਤਾਨ ਨੂੰ ਲੈ ਕੇ ਬੜੀ ਲੰਬੀ ਗੱਲਬਾਤ ਹੋਈ, ਜਿਹਨੇ ਕਿ ਪਾਕਿਸਤਾਨ ਦੇ ਕਈ ਜ਼ਿਲ੍ਹਿਆਂ ਦੀ ਤਕਦੀਰ ਬਦਲ ਦਿੱਤੀ। ਤਾਂ ਗੁਰੂ ਪਿਆਰਿਓ, ਖਾਣੇ ਦੀ ਉਸ ਮੇਜ਼ ਤੇ ਜਿਨ੍ਹਾਂ ਜ਼ਿਲ੍ਹਿਆਂ ਬਾਰੇ ਫੈਸਲਾ ਕੀਤਾ ਗਿਆ, ਉਹਨਾਂ ਨੇ ਦੋਨਾਂ ਨੇ ਕੀਤਾ, ਉਹਨਾਂ ਵਿੱਚੋਂ ਇੱਕ ਜ਼ਿਲ੍ਹਾ ਫਿਰੋਜ਼ਪੁਰ ਸੀ। ਫਿਰੋਜ਼ਪੁਰ ਜਿਹੜਾ ਪੰਜਾਬ ਦਾ ਜ਼ਿਲ੍ਹਾ ਫਿਰੋਜ਼ਪੁਰ, ਉਹ ਲੰਡਨ ਦੇ ਵਿੱਚ ਇੱਕ ਲਾਇਬ੍ਰੇਰੀ ਦੇ ਵਿੱਚ ਰੈਡਲਿਫ ਦਾ ਨਿੱਜੀ ਸੈਕਟਰੀ ਹੁੰਦਾ ਸੀ ਕ੍ਰਿਸਟੋਫਰ ਬੋਮੈਂਟ। ਇਹਨੇ ਦਾ ਟੈਲੀਗ੍ਰਾਫ ਨੂੰ ਇੱਕ ਲੇਖ ਲਿਖਿਆ ਸੀ। ਉਸ ਲੇਖ ਦੇ ਵਿੱਚ ਇਸ ਜਿਹੜਾ ਲੰਚ ਕੀਤਾ ਇਹਨਾਂ ਨੇ ਦੋਨਾਂ ਨੇ, ਉਹਦਾ ਜ਼ਿਕਰ ਹੈ। ਤਾਂ ਕ੍ਰਿਸਟੋਫਰ ਬੋਮੈਂਟ ਦੇ ਅਨੁਸਾਰ ਰੈਡਲਿਫ ਨੇ ਪੰਜਾਬ ਦੀ ਸਰਹੱਦ ਦਾ ਜੋ ਨਕਸ਼ਾ ਬਣਾਇਆ ਸੀ ਉਹਦੇ ਵਿੱਚ ਫਿਰੋਜ਼ਪੁਰ ਪਾਕਿਸਤਾਨ ਨੂੰ ਦੇ ਦਿੱਤਾ ਤਾ, ਪਰ ਆਖਰੀ ਪਲਾਂ ਦੇ ਵਿੱਚ ਮਾਊਂਟਬੇਟਨ ਦੇ ਕਹਿਣ ਤੇ ਰੈਡਲਿਫ ਨੇ ਫਿਰੋਜ਼ਪੁਰ ਹਿੰਦੁਸਤਾਨ ਨੂੰ ਦੇ ਦਿੱਤਾ। ਹੁਣ ਕ੍ਰਿਸਟੋਫਰ ਬੋਮੈਂਟ ਦਾ ਪੁੱਤਰ ਹੈ ਰੋਬਰਟ ਬੋਮੈਂਟ, ਇਹ ਕਹਿੰਦਾ ਕਿ ਉਹਨਾਂ ਦੇ ਪਿਤਾ ਨੂੰ ਮਾਊਂਟਬੇਟਨ ਤੋਂ ਬੜੀ ਨਫ਼ਰਤ ਸੀਗੀ। ਰੋਬਰਟ ਦੇ ਅਨੁਸਾਰ ਉਹਨਾਂ ਦਾ ਪਿਤਾ ਸੀ ਜਿਹੜਾ ਬੋਮੈਂਟ, ਉਹਦਾ ਮੰਨਣਾ ਸੀ ਕਿ ਪੰਜਾਬ 'ਚ ਜੋ ਕਤਲੇਆਮ ਹੋਇਆ ਹੈ ਇਹਦੀ ਜ਼ਿੰਮੇਵਾਰੀ ਮਾਊਂਟਬੇਟਨ ਨੂੰ ਲੈ ਲੈਣੀ ਚਾਹੀਦੀ ਸੀ, ਕਿਉਂਕਿ ਇਹਦੇ ਕਾਰਨ ਹੋਇਆ। ਸੋ ਖੈਰ ਉਹ ਇਹ ਵੀ ਦੱਸਦਾ ਉਹਦਾ ਪੁੱਤ ਕਿ ਮੇਰੇ ਪਿਤਾ ਵੰਡ ਦੀ ਲਕੀਰ ਹੈ ਜਿਹੜੀ, ਇਹ ਬਦਲਣ ਦੇ ਫੈਸਲੇ ਤੋਂ ਕਾਫੀ ਪਰੇਸ਼ਾਨ ਸਨ, ਕਿਉਂਕਿ ਲਕੀਰ ਦਾ ਫੈਸਲਾ ਤਾਂ ਪਹਿਲਾਂ ਤੋਂ ਹੀ ਹੋ ਚੁੱਕਾ ਸੀ। ਦਸਤਾਵੇਜ਼ ਪੰਜਾਬ ਦੇ ਤਤਕਾਲੀ ਗਵਰਨਰ ਸਰ ਐਵਨ ਜੈਕਿੰਸ ਇਹਨੂੰ ਵੀ ਸੌਂਪਤੇ ਸੀਗੇ ਤੇ ਸਾਰਿਆਂ ਨੂੰ ਪਤਾ ਸੀ ਕਿ ਲਕੀਰ ਕਿੱਥੇ ਖਿੱਚ ਹੋਣੀ ਹੈ, ਕਿੱਥੇ ਬਣਨ ਵਾਲੀ ਹੈ। ਤਾਂ ਉਹਨਾਂ ਨੂੰ ਇਸ ਗੱਲ ਦੀ ਹੈਰਾਨੀ ਸੀ, ਕਹਿੰਦਾ ਕਿ ਮਾਊਂਟਬੈਟਨ ਨਹਿਰੂ ਦੇ ਦਬਾਅ 'ਚ ਆ ਗਿਆ, ਜਿਹਦੇ ਕਾਰਨ ਹਜ਼ਾਰਾਂ ਮਾਸੂਮ ਲੋਕਾਂ ਦੀਆਂ ਜਾਨਾਂ ਚਲੇ ਗਈਆਂ। ਉਹ ਕਹਿੰਦਾ ਮੇਰੇ ਪਿਤਾ ਨੂੰ ਪਤਾ ਸੀ ਕਿ ਵੰਡ ਦਾ ਨਤੀਜਾ ਬਹੁਤ ਬੁਰਾ ਹੋਊਗਾ, ਪਰ ਆਖਰੀ ਪਲਾਂ 'ਚ ਲਕੀਰ ਬਦਲਣ ਦੇ ਨਾਲ ਹਾਲਾਤ ਹੋਰ ਵੀ ਖਰਾਬ ਹੋ ਗਏ। ਲਕੀਰ 'ਚ ਇਸ ਬਦਲਾਅ ਤੋਂ ਫਿਰੋਜ਼ਪੁਰ ਦੇ ਰਹਿਣ ਵਾਲੇ ਹਜ਼ਾਰਾਂ ਲੋਕਾਂ ਦੀ ਜਾਨ ਦਾਅ 'ਤੇ ਲੱਗ ਗਈ। ਇਸ ਤਰਾਸਦੀ ਨੂੰ ਕਰੀਬ ਤੋਂ ਦੇਖਣ ਵਾਲੇ ਦੋ ਲੋਕ ਹੈ। ਸੌ ਸਾਲਾਂ ਦੀ ਮੀਨਾ, ਮੀਨਾ ਬੀਬੀ। ਇਹ ਮੀਨਾ ਬੀਬੀ ਵੰਡ ਤੋਂ ਪਹਿਲਾਂ ਫਿਰੋਜ਼ਪੁਰ 'ਚ ਰਹਿੰਦੀ ਸੀ। ਵੰਡ ਹੋਣ ਤੋਂ ਸਿਰਫ ਇੱਕ ਦਿਨ ਪਹਿਲਾਂ ਉਹਨੂੰ ਪਤਾ ਲੱਗਿਆ ਕਿ ਫਿਰੋਜ਼ਪੁਰ ਨੂੰ ਛੱਡ ਕੇ ਸਾਨੂੰ ਸਰਹੱਦੋਂ ਪਾਰ ਪਾਕਿਸਤਾਨ ਜਾਣਾ ਪਊਗਾ। ਇੱਕ ਦਿਨ ਪਹਿਲਾਂ ਦੱਸੋ ਕੀ ਸਮਾਨ ਚੱਕਦੇ ਆਪਣਾ ਤੇ ਕੀ ਆਪਣਾ ਪ੍ਰਬੰਧ ਕਰਦੇ। ਇੱਕ ਦਿਨ ਪਹਿਲਾਂ ਤੁਹਾਨੂੰ ਕੋਈ ਆ ਕੇ ਕਹਿ ਦੇਵੇ ਵੀ ਆਪਣਾ ਬੋਰੀ ਬਿਸਤਰਾ ਚੱਕੋ ਤੇ ਉੜ ਜਾਓ, ਔਰ ਉਧਰ ਹਾਲਾਤ ਇੰਨੇ ਮਤਲਬ ਕਿ ਖਰਾਬ ਹੋਏ ਹੋਣ, ਕਤਲੇਆਮ ਹੁੰਦਾ ਹੋਵੇ ਚਾਰੇ ਪਾਸੇ, ਤੁਸੀਂ ਦੱਸੋ ਕੀ ਮਹਿਸੂਸ ਕਰੋਗੇ? ਇਹਨੂੰ ਅਹਿਸਾਸ ਨੂੰ ਮਹਿਸੂਸ ਕਰਕੇ ਦੇਖੋ ਕਿ ਉਹ ਟਾਈਮ ਕਿੱਦਾਂ ਦਾ ਸੀਗਾ। ਸੋ ਖੈਰ, ਮੀਨਾ ਬੀਬੀ ਹੁਣ ਪਾਕਿਸਤਾਨ 'ਚ ਰਹਿੰਦੀ ਹੈ ਬੁਰੇ ਵਾਲਾ ਪਿੰਡ 'ਚ। ਵੰਡ ਦੀ ਅੱਗ ਦੇ ਵਿੱਚ ਮੀਨਾ ਬੀਬੀ ਦੇ ਪਰਿਵਾਰ ਦੇ ਉੱਨੀ ਲੋਕ ਮਰੇ ਸੀਗੇ। ਹੁਣ ਮੀਨਾ ਬੀਬੀ ਇਹਨੇ ਆਪਣੇ ਪਤੀ ਦੇ ਦੋ ਬੱਚਿਆਂ ਦੇ ਸਮੇਤ ਸਰਹੱਦ ਪਾਰ ਕੀਤੀ ਸੀ। ਨਵੇਂ ਬਣੇ ਪਾਕਿਸਤਾਨ ਮਾ ਇਹਨਾਂ ਨੇ ਕਦਮ ਰੱਖਿਆ ਸੀਗਾ। ਤਾਂ ਉਹ ਕਹਿ ਰਹੀ ਹੈ ਕਿ ਮੈਨੂੰ ਉਹ ਘਟਨਾ ਹੁਣ ਵੀ ਯਾਦ ਹੈ ਕਿ ਕਿਵੇਂ ਜਿਵੇਂ ਕੱਲ੍ਹ ਦੀ ਹੋਵੇ ਗੱਲ ਉਹ, ਮੈਨੂੰ ਇੱਦਾਂ ਯਾਦ ਹੈ। ਉਹ ਕਹਿੰਦੀ ਅਸੀਂ ਸਾਰਾ ਕੁਝ ਛੱਡ ਕੇ ਆ ਗਏ, ਬਸ ਆਪਣੀ ਜਾਨ ਬਚਾਈ, ਆਪਣੀ ਜਾਨ ਲੈ ਕੇ ਸਰਹੱਦ ਪਾਰ ਕੀਤੀ, ਬਾਕੀ ਸਾਰਾ ਕੁਝ ਉੱਥੇ ਛੱਡਿਆ। ਉਹ ਕਹਿੰਦੀ ਮੇਰੇ ਜਿਹੜੇ ਮਾਂ-ਬਾਪ ਸੀ, ਮੇਰੇ ਮਾਪੇ ਮੈਨੂੰ ਕਸੂਰ ਵਿੱਚ ਮਿਲੇ। ਕਹਿੰਦੀ ਮੇਰੇ ਪਿਤਾ ਨੇ, ਮੇਰੇ ਬਾਪ ਨੇ ਇੱਕ ਸਾਫਾ ਪਹਿਨਿਆ ਹੋਇਆ ਸੀ, ਉਹਦੇ ਕੋਲ ਕੁੜਤਾ ਵੀ ਨਹੀਂ ਸੀ। ਆਪਣੀ ਇੱਕ ਕੁੜਤੀ ਕਹਿੰਦੀ ਮੈਂ ਆਪਣੇ ਪਿਤਾ ਨੂੰ ਦਿੱਤੀ। ਮੇਰੇ ਕੋਲ ਕੱਪੜਿਆਂ ਦਾ ਟਰੰਕ ਸੀ, ਮੀਨਾ ਬੀਬੀ ਕਹਿੰਦੀ, ਉਹਦੇ ਵਿੱਚ ਕਹਿੰਦੀ ਮੈਂ ਕਿਸੇ ਨੂੰ ਸਲਵਾਰ ਦਿੱਤੀ, ਕਿਸੇ ਨੂੰ ਮੈਂ ਕੁੜਤੀ ਦਿੱਤੀ। ਉੱਥੇ ਹੀ ਬੁਰੇ ਵਾਲਾ ਤੋਂ ਤਕਰੀਬਨ ਦੋ ਸੌ ਕਿਲੋਮੀਟਰ ਦੂਰ ਸਰਹੱਦ ਦੇ ਦੂਜੇ ਪਾਸੇ ਮੌਜੂਦਾ ਹਿੰਦੁਸਤਾਨ ਦੇ ਵਿੱਚ ਰਾਮਪਾਲ ਸ਼ੌਰੀ, ਪਚਾਸੀ ਸਾਲਾਂ ਦੀ ਉਮਰ ਹੈ ਜਿਹੜੀ ਉਹਦੀ, ਫਿਰੋਜ਼ਪੁਰ ਦੇ ਵਿੱਚ ਰਹਿ ਰਿਹਾ। ਸੋ ਵੰਡ ਵੇਲੇ ਸ਼ੌਰੀ ਸੀ ਜਿਹੜਾ, ਸ਼ੌਰੀ ਤੇਰਾਂ ਚੌਦਾਂ ਕੁ ਸਾਲ ਦਾ ਸੀ। ਹਿੰਦੂ ਹੋਣ ਦੇ ਕਾਰਨ ਉਹਨੂੰ ਆਪਣਾ ਮੁਲਕ ਨਹੀਂ ਛੱਡਣਾ ਪਿਆ, ਪਰ ਆਪਣਿਆਂ ਨੂੰ ਖੋਹਣ ਦਾ ਗਮ ਹੈ ਜਿਹੜਾ ਉਹਨੂੰ ਅੱਜ ਵੀ ਹੈ। ਸ਼ੌਰੀ ਕਹਿੰਦਾ ਮੈਨੂੰ ਮੈਨੂੰ ਨਹੀਂ ਪਤਾ, ਕਹਿੰਦਾ ਮੇਰੇ ਕਰੀਬੀ ਦੋਸਤ ਕਿੱਥੇ ਗਏ ਔਰ ਉਹ ਜਿਉਂਦੇ ਵੀ ਹੈ ਜਾਂ ਨਹੀਂ ਹੈ। ਹਾਂਜੀ, ਸ਼ੌਰੀ ਅਨੁਸਾਰ ਉਹਨਾਂ ਦਾ ਇੱਕ ਮਾਸਟਰ ਹੁੰਦਾ ਸੀ ਅਬਦੁਲ ਮਜੀਦ। ਕਹਿੰਦਾ ਅਬਦੁਲ ਮਜੀਦ ਇੱਕ ਮੁਸਲਮਾਨ ਸੀ। ਸ਼ੌਰੀ ਅਨੁਸਾਰ ਅਬਦੁਲ ਮਜੀਦ ਭੇਸ ਬਦਲ ਕੇ ਪਾਕਿਸਤਾਨ ਪਹੁੰਚਿਆ ਸੀ। ਹਾਂਜੀ, ਉਹ ਕਹਿੰਦਾ ਉਹ ਲੁੱਕ ਕੇ ਭੇਸ ਬਦਲ ਕੇ ਨਿਕਲਿਆ ਔਰ ਉਹ ਹਿੰਦੂਆਂ ਵਾਂਗ ਜਨੇਊ ਪਾ ਲੈਂਦੇ ਸਨ ਔਰ ਉਹ ਆਪਣਾ ਭੇਸ ਬਦਲ ਕੇ ਹਿੰਦੁਸਤਾਨ ਤੋਂ ਨਿਕਲੇ। ਕਿਸੇ ਨੇ ਸਾਨੂੰ ਕਹਿੰਦਾ ਬਾਰ੍ਹਵਾਂ ਦੱਸਿਆ ਕਿ ਉਹਨਾਂ ਨੇ ਆਪਣੀਆਂ ਮੁੱਛਾਂ ਵੀ ਮਨਵਾ ਲਈਆਂ ਸੀ ਤਾਂ ਜੋ ਉਹਨਾਂ ਨੂੰ ਕੋਈ ਪਛਾਣ ਨਾ ਸਕੇ। ਮੀਨਾ ਬੀਬੀ ਮੀਨਾ ਬੀਬੀ ਦੇ ਵਾਂਗ ਸ਼ੌਰੀ ਹੈ ਜਿਹੜਾ, ਇਹ ਵੀ ਉਹ ਮੰਜ਼ਰ ਭੁੱਲ ਨਹੀਂ ਸਕਿਆ ਜਿਹੜਾ ਉਹਨੇ ਆਪਣੇ ਬਚਪਨ ਦੇ ਵਿੱਚ ਦੇਖਿਆ ਸੀਗਾ। ਤਾਂ ਦੋਸਤੋ ਉਹ ਕਹਿੰਦਾ ਕਿ ਲਾਹੌਰ ਤੋਂ ਜਦੋਂ ਰੇਲ ਗੱਡੀਆਂ ਆਉਂਦੀਆਂ ਸਨ ਤਾਂ ਉਹਨਾਂ ਦੇ ਵਿੱਚ ਜ਼ਖਮੀ ਲੋਕ ਹੁੰਦੇ ਸੀਗੇ। ਉਹਨਾਂ ਦਿਨਾਂ ਨੂੰ ਯਾਦ ਕਰਦਾ ਹੋਇਆ ਦੱਸਦਾ ਉਹ ਕਹਿੰਦਾ ਕਿਸੇ ਦੀ ਬਾਂਹ ਵੱਢੀ ਹੁੰਦੀ ਸੀ, ਕਿਸੇ ਦੇ ਸਿਰ ਮਾ ਸੱਟ ਲੱਗੀ ਵੀ ਹੁੰਦੀ ਸੀ, ਹਾਲਾਤ ਬੜੇ ਖਰਾਬ ਸੀ, ਜਿਵੇਂ ਕਿ ਲੋਕ ਇਨਸਾਨੀਅਤ ਨੂੰ ਪੂਰੇ ਤਰੀਕੇ ਨਾਲ ਭੁੱਲ ਚੁੱਕੇ ਸੀਗੇ। ਸਿਰਲ ਰੈਡਲਿਫ ਤੇ ਮਾਊਂਟਬੈਟਨ ਇਹਦੇ ਇੱਕ ਛੋਟੇ ਜਿਹੇ ਫੈਸਲੇ ਨੇ ਸਿਰਫ ਮੀਨਾ ਬੀਬੀ ਓ ਨਹੀਂ, ਸ਼ੌਰੀ ਓ ਨਹੀਂ, ਬਲਕਿ ਅਜਿਹੇ ਹਜ਼ਾਰਾਂ ਹੀ ਕਹਿ ਲਈਏ ਵੀ ਪਰਿਵਾਰ, ਹਜ਼ਾਰਾਂ ਹੀ ਜ਼ਿੰਦਗੀਆਂ ਬਦਲੀਆਂ ਤੇ ਵੰਡ ਦੇ ਜ਼ਖਮ ਕਈ ਸਾਲ ਬੀਤ ਜਾਣ ਤੋਂ ਬਾਅਦ ਵੀ ਅੱਲੇ ਨੇ, ਤਾਜ਼ਾ ਨੇ ਤੇ ਪੰਦਰਾਂ ਅਗਸਤ ਨੂੰ ਹਰ ਸਾਲ ਤਾਜ਼ਾ ਹੁੰਦੇ ਆ ਤੇ ਹਮੇਸ਼ਾ ਹੁੰਦੇ ਰਹਿਣਗੇ। ਸੋ ਦੋਸਤੋ ਇਹ ਬੀਤਿਆ ਸੀ ਉਸ ਸਮੇਂ ਕਿਵੇਂ ਫਿਰੋਜ਼ਪੁਰ ਐਨ ਮੌਕੇ ਤੇ ਵੰਡਿਆ ਫਿਰੋਜ਼ਪੁਰ ਨੂੰ ਔਰ ਕਿੰਨੇ ਲੋਕ ਉਹ ਫਿਰੋਜ਼ਪੁਰ ਦੇ ਵਿੱਚ ਮਾਰੇ ਗਏ। ਐਂਡ ਦੇ ਵਿੱਚ ਇੱਕ ਦਿਨ ਪਹਿਲਾਂ ਅਨਾਉਂਸ ਕੀਤਾ ਵੀ ਆਪਣਾ ਜਾਓ ਇੱਥੋਂ ਚੱਕ ਕੇ ਬੋਰੀ ਬਿਸਤਰਾ। ਸੋ ਖੈਰ ਇਹ ਸੀਗੀ ਅੱਜ ਦੀ ਵੀਡੀਓ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ ਨਵੀਂ ਜਾਣਕਾਰੀ ਲੈ ਕੇ। ਦਿਓ ਆਗਿਆ। ਸਤਿ ਸ਼੍ਰੀ ਅਕਾਲ।